ਲੁਧਿਆਣਾ ਦੇ ਵਿੱਚ ਓਰੀਸਨ ਹਸਪਤਾਲ ਦੇ ਵੱਲੋਂ ਇੱਕ ਡੈੱਡ ਬੋਡੀ ਬਦਲਣ ਨੂੰ ਲੈ ਕੇ ਪਰਿਵਾਰ ਦੇ ਵੱਲੋਂ ਇੱਕ ਵੱਡਾ ਹੰਗਾਮਾ ਕੀਤਾ ਗਿਆ ਸੀ। ਤਾਂ 22 ਦਸੰਬਰ 2025 ਨੂੰ ਇਹ ਸਾਰੀ ਘਟਨਾ ਵਾਪਰੀ ਸੀ। ਤਾਂ ਇੱਕ ਪਰਿਵਾਰ ਹੈ ਜੋ ਮੋਗੇ ਦਾ ਰਹਿਣ ਵਾਲਾ ਹੈ, ਜਸਵੰਤ ਸਿੰਘ ਨਾਮਕ ਵਿਅਕਤੀ ਹੈ, ਜਿਸ ਦੀ ਘਰਵਾਲੀ ਦੀ ਇਲਾਜ ਦੌਰਾਨ ਓਰੀਸਨ ਹਸਪਤਾਲ ਦੇ ਵਿੱਚ ਜਿਹੜੀ ਕਿ ਮੌਤ ਹੋ ਜਾਂਦੀ ਹੈ, ਤਾਂ ਉਸ ਨੂੰ ਉਸ ਜਿਹੜੀ ਬੋਡੀ ਹੈ ਉੱਥੇ ਹੀ ਜਮ੍ਹਾਂ ਕਰਵਾ ਦਿੱਤੀ ਜਾਂਦੀ, ਕਿਉਂਕਿ ਜਿਹੜੇ ਉਹਦੇ ਬੇਟੇ ਸੀਗੇ ਦੋ ਵਿਦੇਸ਼ ਦੇ ਵਿੱਚ ਰਹਿੰਦੇ ਸੀ। ਤਾਂ ਜਦੋਂ 22 ਦਸੰਬਰ ਨੂੰ ਸੰਸਕਾਰ ਰੱਖਿਆ ਜਾਂਦਾ, ਪਰਿਵਾਰ ਦੇ ਵੱਲੋਂ ਡੈੱਡ ਬੋਡੀ ਲੈਣ ਦੇ ਲਈ ਆਪਣੇ ਬੇਟੇ ਸਮੇਤ ਹਸਪਤਾਲ ਪਹੁੰਚਦੇ ਨੇ, ਤਾਂ ਉੱਥੇ ਜਿਹੜੀ ਬੋਡੀ ਨੂੰ ਹੈਂਡਓਵਰ ਕੀਤੀ ਜਾਂਦੀ ਹੈ, ਤਾਂ ਉੱਥੇ ਇੱਕ ਵੱਡਾ ਹੀ ਜਿਹੜਾ ਕਿ ਖੁਲਾਸਾ ਹੋ ਜਾਂਦਾ ਹੈ ਕਿ ਉਹਨਾਂ ਦੀ ਜਿਹੜੀ ਡੈੱਡ ਬੋਡੀ ਹੈ ਉਹ ਪਹਿਲਾਂ ਕਿਸੇ ਹੋਰ ਨੂੰ ਹੈਂਡਓਵਰ ਕਰਤੀ ਔਰ ਜਿਨ੍ਹਾਂ ਨੂੰ ਬੋਡੀ ਹੈਂਡਓਵਰ ਕੀਤੀ ਗਈ ਸੀ ਉਹਨਾਂ ਦੇ ਵੱਲੋਂ ਉਸ ਬੋਡੀ ਦਾ ਜਿਹੜਾ ਕਿ ਅੰਤਿਮ ਸੰਸਕਾਰ ਆ ਉਹ ਵੀ ਕਰ ਦਿੱਤਾ ਗਿਆ। ਤਾਂ ਪਰਿਵਾਰਕ ਮੈਂਬਰਾਂ ਨੂੰ ਜਦੋਂ ਹਸਪਤਾਲ ਪ੍ਰਸ਼ਾਸਨ ਨੇ ਬੋਡੀ ਸੌਂਪੀ ਹੈ, ਜਦੋਂ ਉਹਨਾਂ ਨੇ ਉਸ ਦਾ ਫੇਸ ਦੇਖਿਆ, ਸ਼ਕਲ ਦੇਖੀ, ਤਾਂ ਉਹ ਹੈਰਾਨ ਹੋ ਗਏ ਕਿ ਉਹਨਾਂ ਦੀ ਜਿਹੜੀ ਮਾਂ ਸੀਗੀ, ਉਹਨਾਂ ਦੀ ਮਾਂ ਦੀ ਬੋਡੀ ਸੀ ਜਾਂ ਜਿਹੜਾ ਉੱਥੇ ਘਰ ਜਸਵੰਤ ਸਿੰਘ ਪਹੁੰਚਿਆ ਸੀ ਜਿਸ ਦੀ ਘਰਵਾਲੀ ਸੀ, ਤਾਂ ਉਹ ਸਾਰੇ ਹੈਰਾਨ ਹੋ ਗਏ ਕਿ ਜਿਹੜੀ ਉਹਨਾਂ ਦੇ ਵੱਲੋਂ ਬੋਡੀ ਇੱਥੇ ਜਮ੍ਹਾਂ ਕਰਾਈ ਗਈ ਸੀ, ਆਖਿਰਕਾਰ ਉਹ ਬੋਡੀ ਕਿੱਥੇ ਗਈ? ਤਾਂ ਉਸ ਵੇਲੇ ਪਰਿਵਾਰ ਦੇ ਵੱਲੋਂ ਵੱਡੇ ਇਲਜ਼ਾਮ ਹੈ ਹਸਪਤਾਲ ਪ੍ਰਸ਼ਾਸਨ ਤੇ ਲਗਾਏ ਗਏ ਸੀ ਕਿ ਹਸਪਤਾਲ ਦੇ ਵੱਲੋਂ ਜਿਹੜੀ ਬੋਡੀ ਹੈ ਉਹ ਖੁਰਦ-ਬੁਰਦ ਕੀਤੀ ਗਈ ਹੈ, ਹੋ ਸਕਦਾ ਜਿਹੜੇ ਔਰਗਨ ਨੇ ਉਹ ਵੀ ਵੇਚੇ ਗਏ ਹੋਣ। ਪਰ ਉਸ ਤੋਂ ਬਾਅਦ ਦੂਜਾ ਪਰਿਵਾਰ ਵੀ ਸਾਹਮਣੇ ਆਉਂਦਾ ਹੈ। ਹਾਲਾਂਕਿ ਦੂਸਰਾ ਜਿਹੜਾ ਪਰਿਵਾਰ ਉਹ ਮੀਡੀਆ ਸਾਹਮਣੇ ਤਾਂ ਨਹੀਂ ਆਇਆ, ਪਰ ਪੁਲਿਸ ਦੇ ਸਾਹਮਣੇ ਜ਼ਰੂਰ ਆਉਂਦਾ ਹੈ। ਤੇ ਇਸ ਦੇ ਵਿੱਚ ਜਦੋਂ ਪੁਲਿਸ ਇਨਵੋਲਵ ਹੁੰਦੀ ਹੈ ਤਾਂ ਮਾਮਲਾ ਦਰਜ ਕਰ ਲਿਆ ਜਾਂਦਾ ਹੈ, ਪਰ ਪਰਿਵਾਰ ਜਿਹੜਾ ਉਹ ਲਗਾਤਾਰ ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਨਹੀਂ ਰਹਿੰਦਾ। ਦੋ ਤੋਂ ਤਿੰਨ ਵਾਰ ਓਰੀਸਨ ਹਸਪੀਟਲ ਦੇ ਬਾਹਰ ਪਹੁੰਚ ਕੇ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਉਹ ਵੀ ਕੀਤਾ ਜਾਂਦਾ। ਪਰ ਉਸ ਤੋਂ ਬਾਅਦ ਹੁਣ ਲੁਧਿਆਣਾ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਓਰੀਸਨ ਹਸਪੀਟਲ ਦੇ ਜਿਹੜੇ ਡਾਇਰੈਕਟਰ ਨੇ ਚਾਰ, ਉਹਨਾਂ ਦੇ ਉੱਤੇ FIR ਦਰਜ ਕੀਤੀ ਗਈ ਹੈ।